ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬੀਤੇ ਦਿਨ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਜੋ ਮਾਮਲਾ ਭਖਿਆ ਸੀ, ਉਸ ਦੇ ਵਿੱਚ ਪੁਲਿਸ ਵੱਲੋਂ ਸੋਲਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਕੱਲ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਉੱਥੇ ਹੀ ਪੁਲਿਸ ਵੱਲੋਂ ਦੱਸਿਆ ਗਿਆ ਸੀ ਜੋ ਸਪਲਾਇਰ ਨੇ, ਜੋ ਜ਼ਹਿਰੀਲੀ ਸ਼ਰਾਬ ਬਣਾਉਂਦੇ ਸੀ, ਉਹਨਾਂ ਦੇ ਜੋ ਤਾਰ ਨੇ ਉਹ ਦਿੱਲੀ ਤੱਕ ਜੁੜੇ ਹੋਏ ਨੇ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਦਿੱਲੀ ਤੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ ਅੰਮ੍ਰਿਤਸਰ ਕੋਰਟ ਦੀਆਂ, ਜਿੱਥੇ ਪੁਲਿਸ ਦੇ ਵੱਲੋਂ ਦਿੱਲੀ ਤੋਂ ਗ੍ਰਿਫਤਾਰ ਕੀਤੇ ਦੋ ਸ਼ਖਸ ਨੂੰ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਾਇਆ ਗਿਆ। ਉੱਥੇ ਦੱਸ ਦਈਏ ਪਿਓ ਪੁੱਤ ਦੱਸੇ ਜਾ ਰਹੇ, ਜਿਨ੍ਹਾਂ ਦੇ ਵੱਲੋਂ ਮਿਥਨੋਲ ਜੋ ਹੈ ਸਪਲਾਈ ਕੀਤੀ ਜਾਂਦੀ ਸੀ, ਜਿਸ ਕਾਰਨ ਕਈ ਲੋਕਾਂ ਦੀ ਜਾਨ ਚਲੇ ਗਈ ਹੈ, ਕਈ ਲੋਕ ਹਸਪਤਾਲ ਪਹੁੰਚ ਗਏ ਨੇ। ਤਾਂ ਵੇਖ ਸਕਦੇ ਹੋ ਇਹੋ ਦੋ ਪਿਓ ਪੁੱਤ ਨੇ ਜਿਨ੍ਹਾਂ ਦੇ ਵੱਲੋਂ ਮਿਥਨੋਲ ਜੋ ਹੈ ਸਪਲਾਈ ਕੀਤੀ ਜਾਂਦੀ ਸੀ, ਜਿਸ ਕਰਕੇ ਜ਼ਹਿਰੀਲੀ ਸ਼ਰਾਬ ਬਣੀ ਔਰ ਕਈ ਲੋਕਾਂ ਦੀ ਜਾਨ ਚਲੇ ਗਈ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਇਹਨਾਂ ਦੋਵੇਂ ਲੋਕਾਂ ਨੂੰ ਗ੍ਰਿਫਤਾਰ ਕਰਕੇ ਅੱਜ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਹੁਣ ਤਸਵੀਰਾਂ ਵੇਖ ਸਕਦੇ ਹੋ ਪਿਓ ਪੁੱਤ ਦੀਆਂ, ਕਿਸ ਤਰੀਕੇ ਨਾਲ ਹੱਥ 'ਚ ਹੱਥਕੜੀ ਪਾ ਕੇ ਭੱਜਦੇ ਨਜ਼ਰ ਆ ਰਹੇ, ਜਿਨ੍ਹਾਂ ਦੇ ਵੱਲੋਂ ਮਿਥਨੋਲ ਸਪਲਾਈ ਕੀਤੀ ਗਈ ਸੀ, ਜਿਸ ਕਰਕੇ ਕਈ ਲੋਕਾਂ ਦੀ ਜਾਨ ਚਲੇ ਗਈ ਹੈ। ਤੇ ਉੱਥੇ ਦੱਸ ਦਈਏ ਕਿ ਮਾਨਯੋਗ ਕੋਰਟ ਦੇ ਵੱਲੋਂ ਪੁਲਿਸ ਨੂੰ ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਹਾਸਲ ਹੋਇਆ ਤੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹਨਾਂ ਪਾਸੋਂ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਕੀ ਮਾਮਲਾ ਸਾਰਾ ਹੈ ਜਿਹੜਾ ਅੱਜ ਕੋਰਟ 'ਚ ਬੰਦੇ ਪੇਸ਼ ਕੀਤੇ ਗਏ ਜੀ?
ਇਹ ਜਿਹੜੇ ਜੀ ਦੋ ਬੰਦੇ ਪੇਸ਼ ਕੀਤੇ ਗਏ, ਜਿਹੜੇ ਅਸੀਂ ਦਿੱਲੀ ਤੋਂ ਲਿਆਂਦੇ ਸੀ, ਉਹਦੇ ਵਿੱਚ ਰਵਿੰਦਰ ਕੁਮਾਰ ਤੇ ਰਿਸ਼ਵ ਜੈਨ ਹੈਗਾ, ਫਾਦਰ ਤੇ ਸਨ ਨੇ, ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਲਿਆ ਸੀ।
ਯਾਰ ਆਵਾਜ਼ ਤੇ ਉੱਚੀ ਹੋਣੀ ਆ, ਕੀ ਕਰੀ ਜਾਂਦਾ ਨਿਆਣੇ ਵਾਲੀਆਂ ਗੱਲਾਂ।
ਸਰ, ਆਪਣਾ ਕਿਹੜੇ ਕੇਸ 'ਚ ਲੈ ਕੇ ਆਂਦਾ ਗਿਆ ਇਹਨਾਂ ਨੂੰ?
ਜੀ, ਜਿਹੜਾ ਉਹੀ ਬਤਾਲੀ ਬਟਾ ਪੱਚੀ, ਜਿਹੜੇ ਆ ਅਲਕੋਹਲ ਦੇ ਨਾਲ ਟ੍ਰੈਜਡੀ ਹੋਈ ਸੀ।
ਇਹਨਾਂ ਨੇ ਐਡਮਿਟ ਕੀਤਾ ਹੈ ਕਿ ਮੈਥਨੋਲ ਇਹਨਾਂ ਨੇ ਹੀ ਵੇਚੀ।
ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਡਿਸਕਲੋਜ਼ ਹੈ, ਤੁਹਾਨੂੰ ਸਾਰੇ ਸਾਹਮਣੇ ਨਹੀਂ ਕਰ ਸਕਦੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
Five days. Thank you.